ਆ ਗਿਆ ਲਾਲਾ, ਕਿੱਥੇ ਲਾਲਾ? ਹੋਰ ਕਿਹੜਾ ਮੁੰਡਾ?
ਆਹ ਹਾਰ ਦਿਓ ਜੀ, ਹਾਰ ਦਿਓ ਜੀ। ਇੱਕ ਮਿੰਟ ਜੀ, ਉਰੇ ਆ, ਮੇਰੇ ਕੋਲ ਆ ਜਾ, ਕਾਹਨੂੰ ਡਰੀ ਜਾਂਦੇ?
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! MLA Gurdev Singh ਦੇਵ ਮਾਨ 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 ਜਿੰਦਾਬਾਦ!
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਪੰਜਾਬ ਦੇ ਵਿੱਚ ਜਿਹੜਾ ਜੀ ਮਾਹੌਲ ਲੋਕ ਸਭਾ ਦਾ ਹੁਣ ਗਰਮਾ ਰਿਹਾ ਔਰ ਨਾਭਾ ਦੇ ਵਿੱਚ ਅੱਜ 50 ਦੇ ਆਸ-ਪਾਸ ਨੌਜਵਾਨ ਨਾਭਾ ਸ਼ਹਿਰ ਦੇ, ਜਿਹੜੇ ਕਿ ਆਪਣੇ ਆਪਣੇ ਖੇਤਰ ਦੇ ਵਿੱਚ ਕੋਈ ਜੌਬ ਕਰਦਾ ਪ੍ਰਾਈਵੇਟ, ਕੋਈ ਕਾਰੋਬਾਰ ਕਰਦਾ, ਕਿਸੇ ਦੁਕਾਨ ਹੈ, ਸਾਰੇ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਪਾਲਿਸੀਆਂ ਨੇ ਤੋਂ ਖੁਸ਼ ਹੋ ਕੇ, ਭਗਵੰਤ ਮਾਨ ਸਾਹਿਬ ਜੀ ਦੇ ਕੰਮ ਤੋਂ ਖੁਸ਼ ਹੋ ਕੇ ਔਰ ਇਹਨਾਂ ਨੇ ਸਾਰਿਆਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਬਾਈ ਜੀ, ਰਿੰਕਾ ਜੀ, ਰਮਨ ਜੀ, ਗੌਰਵ ਜੀ, ਇਹ ਸਾਰੇ ਵੀਰ ਇਕੱਠੇ ਹੋ ਕੇ ਆਏ ਨੇ ਔਰ ਇਹ ਕਹਿੰਦੇ ਜੀ ਸਾਨੂੰ ਸਿਰਫ ਇੱਕ ਇੱਕ ਉਮੀਦ ਹੈ ਆਮ ਆਦਮੀ ਪਾਰਟੀ ਸਰਕਾਰ ਤੋਂ, ਭਗਵੰਤ ਮਾਨ ਸਾਹਿਬ ਤੋਂ, ਕਿ ਨੌਜਵਾਨਾਂ ਨੂੰ ਰੁਜ਼ਗਾਰ ਜਿਵੇਂ ਮਿਲ ਰਿਹਾ, ਕਿ ਅੱਛੇ ਤਰੀਕੇ ਨਾਲ ਸਰਕਾਰ ਕੰਮ ਕਰ ਰਹੀ ਹੈ, ਸਾਡਾ ਦਿਲ ਕੀਤਾ ਕਿ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰੀਏ। ਸੋ ਅੱਜ 50 ਦੇ ਆਸ-ਪਾਸ ਨੌਜਵਾਨਾਂ ਨੇ ਨਾਭਾ ਵਿਧਾਨ ਸਭਾ ਦੇ ਵਿੱਚ ਇਸ ਸ਼ਹਿਰ ਤੋਂ, ਨਾਭਾ ਤੋਂ ਅੱਜ ਆਮ ਪਾਰਟੀ ਜੁਆਇਨ ਕੀਤੀ ਹੈ। ਮੈਂ ਸਭ ਨੂੰ ਦਿਲੋਂ ਮੁਬਾਰਕਬਾਦ ਪੇਸ਼ ਕਰਦਾ ਔਰ ਮੈਂ ਸਭ ਦੇ ਚੰਗੇ ਭਵਿੱਖ ਲਈ ਕਾਮਨਾ ਕਰਦਾ ਔਰ ਮੈਂ ਉਮੀਦ ਕਰਦਾ ਕਿ ਸਾਰੇ ਰਲ ਮਿਲ ਕੇ ਇਸੇ ਤਰੀਕੇ ਨਾਲ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਚੱਲਿਆ ਹੋਇਆ, ਇਸ ਬਦਲਾਅ ਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ ਔਰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਪਾਰਟੀ ਚੰਗਾ ਪਰਫਾਰਮ ਕਰ ਪਾਵੇ। ਜਿਹੜਾ ਯੂਥ ਹੈ ਨਾ ਜੀ, ਯੂਥ ਬੇਸਿਕਲੀ ਉਮੀਦ ਹੁੰਦਾ ਜੀ ਮਾਂ-ਬਾਪ ਦੀ, ਯੂਥ ਉਮੀਦ ਹੁੰਦਾ ਆਪਣੀਆਂ ਭੈਣਾਂ ਦੀ, ਯੂਥ ਉਮੀਦ ਹੁੰਦਾ ਜੀ ਕਿ ਆਪਣੇ ਪਰਿਵਾਰ ਦੇ ਵਿੱਚ ਜਦੋਂ ਬੱਚਾ ਵੱਡਾ ਹੁੰਦਾ, ਨੌਜਵਾਨ ਹੁੰਦਾ, ਕਿ ਸਾਡੇ ਹੁਣ ਪਰਿਵਾਰ ਨੂੰ ਸਾਂਭੂਗਾ, ਰੋਟੀ ਰੋਜੀ ਚੰਗੀ ਮਿਲੂਗੀ, ਜੌਬ ਮਿਲੂਗੀ, ਚੰਗਾ ਕੰਮਕਾਰ ਕੋਈ ਕਰੂਗਾ, ਤਾਂ ਯੂਥ ਜਿਹੜਾ ਜੀ ਉਹ ਆਈਕਨ ਹੁੰਦਾ। ਔਰ ਯੂਥ ਜਿਹੜਾ ਜਦੋਂ ਦਾ ਰੁਝਾਨ ਜਿਹੜਾ ਜੀ, ਆਮ ਆਦਮੀ ਪਾਰਟੀ ਸਭ ਤੋਂ ਵੱਡੀ ਬੈਕਬੋਨ ਯੂਥ ਹੈ ਜੀ। ਸੋ ਯੂਥ ਦਾ ਆਮ ਪਾਰਟੀ ਨਾਲ ਜੁੜਨਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸੰਕੇਤ ਹੈ ਇਹ ਕਿ ਪੰਜਾਬ ਦਾ ਨੌਜਵਾਨ ਜਿਹੜਾ ਉਹ ਭਗਵੰਤ ਮਾਨ ਸਾਹਿਬ ਜੀ ਦੇ ਨੀਤੀਆਂ ਤੋਂ ਖੁਸ਼ ਹੈ ਜੀ।
2024 ਕਿਸ ਤਰ੍ਹਾਂ ਦੇਖਦੇ ਹੋ ਚੋਣਾਂ?
ਦੇਖੋ ਜੀ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ ਔਰ ਪ੍ਰਮਾਤਮਾ ਕਿਰਪਾ ਕਰੇ ਕਿ ਅੱਛੇ ਰੁਝਾਨ ਹੋਣਗੇ LokSabha 2024 ਦੇ ਵਿੱਚ। ਔਰ ਸਾਡੀ ਤਿਆਰੀ ਜਿਹੜੀ ਹੈ ਜੀ ਉਹ ਸ਼ੁਰੂ ਹੋ ਚੁੱਕੀ ਆ ਔਰ ਲਗਾਤਾਰ ਪਿੰਡਾਂ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਜਿਵੇਂ ਅੱਜ ਸ਼ਹਿਰ ਦੀ ਜੁਆਇਨਿੰਗ ਹੈ, ਇਸੇ ਤਰੀਕੇ ਨਾਲ ਪਿੰਡਾਂ ਦੇ ਵਿੱਚੋਂ ਜੁਆਇਨਿੰਗ, ਅੱਛੇ ਲੋਕ ਜਿਹੜੇ ਆਪਣਾ ਚੰਗਾ ਰੁਤਬਾ ਰੱਖਦੇ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਭ ਨੂੰ ਪ੍ਰੇਰਿਤ ਕਰ ਰਹੇ ਆ, ਸਾਰੇ ਸ਼ਾਮਲ ਹੋ ਰਹੇ ਆ ਔਰ ਮੈਂ ਉਮੀਦ ਕਰਦਾ ਇਹ ਕਾਫਲਾ ਹੋਰ ਵੱਡਾ ਹੁੰਦਾ ਜਾਏਗਾ।
ਨੌਜਵਾਨਾਂ ਲਈ ਸਰਕਾਰ ਕੀ ਉਪਰਾਲੇ ਕਰ ਰਹੀ ਹੈ?
ਦੇਖੋ, ਹੁਣ ਤੱਕ 37,000 ਤੋਂ ਉੱਪਰ ਨੌਕਰੀਆਂ ਜਿਹੜੀਆਂ ਨੇ ਉਹ ਸਾਰੀਆਂ ਨੌਜਵਾਨਾਂ ਨੂੰ, ਸਾਡੀਆਂ ਬੱਚੀਆਂ ਨੂੰ, ਸਾਡੇ ਨੌਜਵਾਨ ਬੱਚਿਆਂ ਨੂੰ ਮਿਲੀਆਂ ਨੇ। ਅੱਗੇ ਵੀ ਹੋਰ ਮਿਲਣਗੀਆਂ। ਪ੍ਰਾਈਵੇਟ ਸੈਕਟਰ ਦੇ ਵਿੱਚ ਇੰਡਸਟਰੀ ਆ ਰਹੀ ਹੈ, ਉੱਥੇ ਵੀ ਨੌਕਰੀਆਂ ਨੌਜਵਾਨਾਂ ਨੂੰ ਮਿਲਣਗੀਆਂ। ਔਰ ਬਜ਼ੁਰਗਾਂ ਵਾਸਤੇ ਜਿਵੇਂ ਹੁਣ ਆਪਣਾ ਪੈਨਸ਼ਨ ਸਕੀਮ ਜਿਹੜੀ ਅੱਛੇ ਤਰੀਕੇ ਨਾਲ, ਇਸੇ ਤਰੀਕੇ ਨਾਲ ਰਾਸ਼ਨ ਕਾਰਡ ਜਿਹੜੇ ਗਰੀਬਾਂ ਲਈ, ਕਿਸਾਨਾਂ ਲਈ ਜਿਵੇਂ ਫਸਲ ਦਾ ਵਾਜਬ ਰੇਟ ਔਰ ਪਿੰਡਾਂ ਦੀਆਂ ਸੜਕਾਂ, ਪਿੰਡਾਂ ਦੇ ਜਿਹੜੀ ਡਿਵੈਲਪਮੈਂਟ ਆ ਅੱਛੇ ਤਰੀਕੇ ਨਾਲ ਅਸੀਂ ਕਰ ਰਹੇ ਹਾਂ ਸਾਰੇ। ਸ਼ਹਿਰ ਦੀ ਗੱਲ ਕਰੀਏ ਤਾਂ ਨਾਭਾ ਸ਼ਹਿਰ ਨੂੰ ਅਸੀਂ ਕੂੜਾ ਮੁਕਤ ਕਰਤਾ ਜੀ। ਨਾਭਾ ਦੇ ਵਿੱਚ ਤੁਹਾਨੂੰ ਕੂੜਾ ਕਿਤੇ ਨਜ਼ਰ ਨਹੀਂ ਆਉਂਦਾ। ਸਾਡੀ ਨਗਰ ਕੌਂਸਲ ਨਾਭਾ ਦੀ ਸਾਰੀ ਸਮੁੱਚੀ ਟੀਮ, ਇੱਥੋਂ ਦੇ ਪ੍ਰਧਾਨ ਸਾਹਿਬ, ਸਾਡੇ MC ਸਾਹਿਬਾਨ, ਸਾਰੇ ਅਸੀਂ ਮਿਲ ਕੇ ਭਾਦਸੋਂ ਦੇ ਵਿੱਚ ਵੀ ਅਸੀਂ ਇਸੇ ਤਰੀਕੇ ਨਾਲ ਅਸੀਂ ਇਹ ਸਾਰਾ ਕੰਮ ਕਰ ਰਹੇ ਹਾਂ, ਕਿਉਂਕਿ ਮਕਸਦ ਇਹ ਹੈ ਕਿ 18-19 ਮਹੀਨੇ ਹੋ ਗਏ ਸਾਨੂੰ ਚੁਣਿਆ ਨੂੰ ਔਰ ਸਾਡਾ ਮਕਸਦ ਹੈ ਕਿ ਅਸੀਂ ਆਪਣੇ ਵਿਧਾਨ ਸਭਾ ਨਾਭਾ ਨੂੰ ਅੱਛੇ ਤਰੀਕੇ ਨਾਲ ਮੈਨੇਜ ਕਰਕੇ ਇਹਦੇ ਵਿੱਚ ਹਰ ਵਰਗ ਨੂੰ ਉਹਦਾ ਬਣਦਾ ਮਾਣ ਸਤਿਕਾਰ ਦਈਏ। ਜਿਵੇਂ ਇੱਥੇ ਇੰਡਸਟਰੀ ਹੈ ਜੀ, ਇੱਥੇ ਪ੍ਰੀਤ ਟਰੈਕਟਰ ਹੈ, ਮਲਕੀਤ ਕੰਬਾਈਨ ਹੈ ਜੀ, ਕਰਤਾਰ ਕੰਬਾਈਨ ਹੈ। ਇਹਨਾਂ ਦਾ ਬਹੁਤ ਵੱਡਾ ਇਸ਼ੂ ਸੀਗਾ ਕਿ 1 ਲੱਖ ਤੋਂ 5000 ਜਿਹੜੀ ਹੈ ਫੀਸ ਵਧਾ ਦਿੱਤੀ ਗਈ ਸੀ। ਫਿਰ ਇੱਥੇ ਸਾਡੇ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਨਾਭਾ ਪਹੁੰਚੇ, ਉਹਨਾਂ ਨੂੰ ਮੰਗ ਪੱਤਰ ਦਿੱਤਾ, ਮੈਂ ਵੀ ਬੇਨਤੀ ਕੀਤੀ ਤੇ ਉਹ ਜਿਹੜਾ ਦੁਬਾਰਾ ਫਿਰ ਸਰਕਾਰ ਨੇ ਫੈਸਲਾ ਵਾਪਸ ਲੈ ਕੇ 1 ਲੱਖ ਕਰਤਾ। ਬੜੇ ਖੁਸ਼ ਨੇ ਜੀ ਇੰਡਸਟਰੀ ਵਾਲੇ ਸਾਰੇ ਔਰ ਸਾਰੇ ਬੜੇ ਚਾਅ ਨਾਲ ਆਉਂਦੇ ਆ ਜੀ। ਤੇ ਇੱਥੇ ਜਿਹੜਾ ਸਾਰਾ ਸਾਡਾ ਭਾਈਚਾਰਾ ਜੀ, ਜਿਹੜਾ ਇੰਡਸਟਰੀ ਹੈ ਇੱਥੇ, ਉਹ ਸਾਰੇ ਖੁਸ਼ ਨੇ। ਔਰ ਜਿਹੜੀ ਛੋਟੇ ਦੁਕਾਨਦਾਰ ਨੇ ਜੀ, ਕਿਸੇ ਦਾ ਬੱਚਾ ਸਬ ਇੰਸਪੈਕਟਰ ਭਰਤੀ ਹੋ ਰਿਹਾ, ਕਿਸੇ ਦਾ ਬੱਚਾ ਪਟਵਾਰੀ ਭਰਤੀ ਹੋ ਰਿਹਾ, ਕਿਸੇ ਦਾ ਬੱਚਾ ਹਸਪੀਟਲ 'ਚ ਭਰਤੀ ਹੋ ਰਿਹਾ, ਯਾਨੀ ਕਿ ਉਹਨਾਂ ਨੂੰ ਜੌਬਾਂ ਮਿਲ ਰਹੀਆਂ ਨੇ ਤੇ ਉਹ ਸਾਰੇ ਖੁਸ਼ ਨੇ ਜੀ, ਚਿਹਰਿਆਂ ਤੇ ਰੌਣਕ ਹੈ। ਔਰ ਇਹਦਾ ਸਿਹਰਾ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਜਾਂਦਾ ਜੀ।
ਪਹਿਲਾਂ ਵੀ ਪੰਜਾਬ ਦੇ ਵਿੱਚ ਕਾਫੀ ਪਾਰਟੀਆਂ ਆਈਆਂ ਨੇ, ਕੰਮ ਵੀ ਕੀਤੇ ਨੇ, ਪਰ ਹਰ ਜਗ੍ਹਾ ਯੂਥ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਸੀ। ਅਸੀਂ ਦੇਖਿਆ ਕਿ ਹੁਣ ਜਦੋਂ ਦੀ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਆ, ਤਾਂ ਯੂਥ ਨੂੰ ਅੱਗੇ ਲੈ ਕੇ ਆਇਆ ਜਾ ਰਿਹਾ, ਰੁਜ਼ਗਾਰ ਦਿੱਤਾ ਜਾ ਰਿਹਾ, ਵਿਕਾਸ ਹੋ ਰਿਹਾ, ਗੱਲ ਸੁਣੀ ਜਾ ਰਹੀ ਆ। ਤੇ ਨਾਭਾ ਦੇ ਵਿੱਚ ਵੀ ਅਸੀਂ ਦੇਖਿਆ ਵੀ ਦੇਵ ਮਾਨ ਸਾਹਿਬ ਜੀ ਦੇ ਨਕਸ਼ੇ ਕਦਮ ਤੇ ਜੋ ਕੰਮ ਹੋ ਰਹੇ ਨੇ ਬੜੇ ਸ਼ਲਾਘਾਯੋਗ ਨੇ।
ਰਹਿਨਮਾਈ ਹੈ,
ਸਭ ਤੋਂ ਵਧੀਆ ਕੰਮ ਜੋ ਇਹਨਾਂ ਨੇ ਨਾਭਾ ਦੇ ਵਿੱਚ ਕੀਤਾ, ਜੋ ਥਾਂ ਥਾਂ ਤੇ ਗੰਦ ਪਿਆ ਹੋਇਆ ਸੀ, ਜੋ ਡੰਪ ਚੁਕਾਏ ਗਏ, ਗੰਦਗੀ ਸਾਫ਼ ਹੋਈ, ਜਿੱਥੋਂ ਕਈ ਬਿਮਾਰੀਆਂ ਸੀ, ਚਲੋ ਬਹੁਤ ਸਫਾਈ ਹੋਈ।
ਗੰਦਗੀ ਸਾਫ਼
ਆਸ ਆ ਸਾਨੂੰ ਵੀ ਅੱਗੇ ਵੀ ਬਹੁਤ ਚੰਗੇ ਕੰਮ ਕਰਨਗੇ। ਜੋ ਨਾਭਾ ਦਾ ਥੋੜ੍ਹਾ ਮੋਟਾ ਵਿਕਾਸ ਰਹਿ ਗਿਆ ਕੋਈ, ਉਹਨੂੰ ਪੰਜਾਬ ਦੇ ਨਕਸ਼ੇ 'ਤੇ ਚਮਕਾਉਣਗੇ ਤੇ ਯੂਥ ਇਹਨਾਂ ਦੇ ਨਾਲ ਆ ਜੀ। ਅੱਜ ਤਾਂ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿਉਂਕਿ ਬੱਚਿਆਂ ਦੇ ਪੇਪਰ ਵੀ ਸੀ, ਯੂਥ ਸਾਡੇ ਨਾਲ ਕਾਫੀ ਜੁੜਿਆ ਹੋਇਆ। ਤੇ ਜੇ ਅਸੀਂ ਚਾਹੁੰਦੇ 2-3 ਦਿਨ ਦਾ ਸਮਾਂ ਲੈ ਕੇ ਤਾਂ 1000 ਦੇ ਕਰੀਬ ਵੀ ਮੁੰਡਾ ਇਕੱਠਾ ਕਰਦੇ, ਪਰ ਅੱਜ ਇੱਕ ਛੋਟਾ ਜਿਹਾ ਉਪਰਾਲਾ ਸੀ ਵੀ ਚਲੋ 50-60 ਮੁੰਡੇ ਅਸੀਂ ਯੂਥ ਲੈ ਕੇ ਨਾਲ ਰਲੇ ਹਾਂ, ਇਹਨਾਂ ਦੇ ਨਾਲ ਆ ਜੀ। ਅੱਗੇ ਇਲੈਕਸ਼ਨਾਂ 'ਚ ਪੂਰੀ ਮਦਦ ਕਰਾਂਗੇ, ਯੂਥ ਇਹਨਾਂ ਦੇ ਨਾਲ ਆ ਤੇ ਫੁੱਲ ਸਪੋਰਟ ਕਰਾਂਗੇ। ਜੈ
ਤੁਸੀਂ ਕੀ ਮਨ ਬਣਾਇਆ ਵੀ ਇੱਧਰ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਜੀ, ਕੀ ਕਾਰਨ?
ਹਾਂ, MLA ਸਾਹਿਬ ਦੇ ਜਿਹੜੇ ਕੰਮ ਨੇ ਜੀ, ਬਹੁਤ ਚੰਗੇ ਕੰਮ ਨੇ, ਹਨਾ। ਸ਼ਹਿਰ ਬਹੁਤ ਵਧੀਆ ਸੋਹਣਾ
ਸਾਫ ਸੁਥਰਾ ਹੋ
ਸਾਫ਼ ਸੁਥਰਾ ਕਰਿਆ,
ਸਾਫ ਸੁਥਰਾ ਬਣਾਤਾ, ਐਨ ਵਧੀਆ ਕੰਮ ਕਰ ਰਹੇ ਨੇ। ਉਹਨਾਂ ਨੂੰ ਦੇਖ ਕੇ ਅਸੀਂ MLA ਸਾਹਿਬ ਦੇ ਨਾਲ ਜੁੜੇ ਹਾਂ ਜੀ।
ਚੰਗੇ ਕੰਮ,
ਲੋਕ ਸਭਾ ਚੋਣਾਂ 'ਚ ਤੁਹਾਡਾ ਕੀ ਰੋਲ ਰਹੇਗਾ?
ਯੂਥ ਨਾਲ ਆ ਜੀ,
ਅਸੀਂ ਜੀ ਵੱਧ ਚੜ੍ਹ ਕੇ ਜਿੰਨਾ ਵੀ ਹੋ ਸਕੇ ਵੋਟਾਂ ਪਵਾਵਾਂਗੇ ਜੀ, ਹੁਣ ਪੂਰਾ ਜ਼ੋਰ
ਹਿੱਸਾ ਲਵਾਂਗੇ ਜੀ,
ਯੂਥ ਨਾਲ ਆ, ਯੂਥ ਨਾਲ ਆ ਜੀ ਉਹਨਾਂ ਦੇ।
ਲਾਵਾਂਗੇ ਜੀ ਅਸੀਂ।
ਅੱਜ ਕਿੰਨੇ ਯੂਥ ਦੇ ਮੈਂਬਰ ਜਿਹੜੇ ਹੈਗੇ ਆ ਤੁਹਾਡੇ?
ਅਸੀਂ ਯੂਥ ਦੇ ਘੱਟੋ ਘੱਟ ਜੀ 50-60 ਜਣੇ ਆ ਅਸੀਂ ਅੱਜ ਮੁੰਡੇ, ਬਾਕੀ ਪੇਪਰ ਸੀਗੇ ਕਾਲਜਾਂ ਦੇ, ਤਾਂ ਕਰਕੇ ਜੀ ਅਸੀਂ 50-60 ਕੁ ਮੁੰਡੇ ਅੱਜ ਆ ਕੇ ਜੀ ਇਹਨਾਂ ਨੇ ਜੁਆਇਨ ਕੀਤੇ
ਇਹ ਤਾਂ ਇੱਕ ਛੋਟਾ ਜਿਹਾ ਉਪਰਾਲਾ ਸੀ,
ਜੁਆਇਨ ਕੀਤੀ ਹੈ ਜੀ।
ਜੀ।
ਅੱਜ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਜੀ। ਬਹੁਤ ਸਾਨੂੰ ਇਹਦੇ ਮਾਣ ਹੈ MLA ਸਾਹਿਬ ਤੇ ਸਾਡੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ CM ਜੀ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸ਼ਹਿਰ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਕੰਮ ਕੀਤੇ ਤੇ ਜੋ ਰੁਜ਼ਗਾਰ ਦਿੱਤਾ ਹੈ ਸਾਡੇ ਵਰਗੇ ਨੌਜਵਾਨਾਂ ਨੂੰ, ਉਹ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਜੋ ਉਹ ਵੀ ਸਲਾਹੁਣਯੋਗ ਹੈ ਵੀ ਜੋ ਇਹਨਾਂ ਨੇ ਰੁਜ਼ਗਾਰ ਦਿੱਤਾ, ਬੁਢਾਪਾ ਪੈਨਸ਼ਨ ਤੇ ਹੋਰ ਯਾਤਰਾ ਜੋ ਵੀ ਹੈ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਤਾਂ ਜੋ ਅਸੀਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ, ਅਸੀਂ ਤਹਿ ਦਿਲੋਂ ਇਹਨਾਂ ਨਾਲ ਹਾਂ, MLA ਸਾਹਿਬ ਨਾਲ। ਆਉਣ ਵਾਲੀਆਂ ਵੋਟਾਂ ਵਿੱਚ ਵੀ ਅਸੀਂ ਇਹਨਾਂ ਨਾਲ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਯੂਥ ਇਹਨਾਂ ਨਾਲ ਹੈ।
ਵੱਧ ਚੜ੍ਹ ਕੇ।